ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੱਥ ਜੋੜ ਕੇ ਬਾਈ ਜੀ। ਪਹਿਲੀ ਗੱਲ ਤਾਂ ਕੋਈ ਗਲਤੀ ਹੋਈ ਤਾਂ ਮਾਫ ਕਰ ਦਿਓ, ਪਰ ਮੈਂ ਰਿਪਲਾਈ ਕਰਨ ਲੱਗਿਆਗਾ ਗੁਰਜੰਟ ਸਿੰਘ ਦਾ। ਉਹ ਜਿਹੜਾ ਗੁਰਜੰਟ ਹੈਗਾ ਆਸਟ੍ਰੇਲੀਆ ਤੇ ਮੁੰਡਾ, ਉਹ ਬੋਲੀ ਜਾ ਰਿਹਾ ਗਲਤ ਸਾਰਿਆਂ ਨੂੰ, ਠੀਕ ਹੈ। ਪਹਿਲਾਂ ਗੱਲ ਮੈਂ ਇੱਕ ਦੱਸ ਦਵਾਂ ਕਿ ਉਹ ਕੀ ਗੱਲਾਂ ਜਿਹੜੀਆਂ ਪੱਚੀ ਪਰਸੈਂਟ ਤੀਹ ਪਰਸੈਂਟ ਠੀਕ ਵੀ ਹੈ, ਪਰ ਉਹ ਨੌਲੇਜ ਤਾਂ ਉਸਨੇ ਲੈ ਲਈ, ਉਹਨੂੰ ਮਿਸਯੂਜ਼ ਕਰ ਰਿਹਾ ਉਹ। ਉਹ ਗੁਰੂ ਦੀਆਂ ਗੱਲਾਂ ਨੂੰ ਸੁਣ ਤਾਂ ਗਿਆ, ਉਹਨੂੰ ਮਿਸਯੂਜ਼ ਕਰ ਰਿਹਾ ਹੈਗਾ। ਕਿਵੇਂ ਕਰ ਰਿਹਾ ਹੈਗਾ ਮੈਂ ਦੱਸਦਾ। ਦੇਖੋ, ਮੈਂ ਨਹੀਂ ਕਹਿੰਦਾ ਵੀ ਮੈਂ ਬਹੁਤ ਸਮਝਦਾਰ ਹਾਂ, ਪਰ ਉਹ ਬੰਦੇ ਨੂੰ ਬਾਹਲਾ ਹੀ ਹੰਕਾਰ ਹੈਗਾ, ਉਹ ਹਰ ਇੱਕ ਨੂੰ ਗਲਤ ਬੋਲੀ ਜਾ ਰਿਹਾ ਹੈਗਾ, ਠੀਕ ਆ। ਕੱਲ ਉਹ ਬੱਬੂ ਮਾਨ ਨੂੰ ਬੋਲੀ ਜਾ ਰਿਹਾ ਤਾਂ ਬਿਨਾਂ ਗੱਲ ਤੇ, ਮਤਲਬ ਕਿ ਫੇਮਸ ਬੰਦਾ ਉਹ ਕੈਚ ਕਰਦਾਗਾ, ਆਪਣੇ ਵਿਊਜ਼ ਵਧਾਉਣ ਲਈ ਕਰਦਾਗਾ ਸਾਰਾ ਕੁਝ। ਵਿਊਜ਼ ਵਧਾਣੇ ਆ ਬਾਈ, ਕੋਈ ਚੰਗਾ ਕੰਮ ਕਰਨਾ ਚਾਹੀਦਾਗਾ। ਤੂੰ ਉੱਥੇ ਜਾ ਕੇ ਜਿੰਮ 'ਚ ਕੱਢ ਕੇ ਐਂ ਲਾ ਦੂੰਗਾ ਵੀ ਹਾਂ ਵੀ ਮੈਂ ਜਿੰਮ ਮਾਰ ਰਿਹਾ, ਮੈਂ ਢਾਈ ਵਜੇ ਜਿੰਮ ਤੇ ਆਇਆ, ਦਸ ਵਾਰ ਤੂੰ ਆਪਣੀ ਵੀਡੀਓ 'ਚ ਬੋਲ ਰਿਹਾ, ਫੁਕਰਬਾਜ਼ੀ ਵਾਲੀਆਂ ਤੂੰ ਗੱਲਾਂ ਕਰ ਰਿਹਾਗਾ, ਠੀਕ ਆ। ਇਹ ਗੱਲ ਪਹਿਲੀ ਆ, ਠੀਕ ਆ। ਦੂਈ ਗੱਲ, ਤੂੰ ਫੇਮਸ ਬੰਦਾ ਕੈਚ ਕਰਕੇ ਕੋਈ ਵੀ ਕਿਸੇ ਨੂੰ ਵੀ ਬਿਨਾਂ ਗੱਲ ਤੇ ਤੂੰ ਬੋਲੀ ਜਾ ਰਿਹਾਗਾ, ਠੀਕ ਆ। ਸਭ ਤੋਂ ਬੁਰੀ ਗੱਲ ਮੈਨੂੰ ਕਿਉਂ ਲੱਗੀ, ਮੈਂ ਤੈਨੂੰ ਸਿੰਗਰਾਂ ਪਿੱਛੇ ਰਿਪਲਾਈ ਨਹੀਂ ਕਰਨਾ ਦਾ, ਠੀਕ ਆ। ਮੈਂ ਬਾਈ ਪਿੱਛੇ, ਸ਼ੈਰੀ ਪਿੱਛੇ ਵੀ ਤੈਨੂੰ ਰਿਪਲਾਈ ਨਹੀਂ ਕਰਨਾ ਦਾ, ਠੀਕ ਆ, ਕਿਉਂਕਿ ਸ਼ੈਰੀ ਮੇਰਾ ਦੋਸਤ ਹੈਗਾ, ਮੈਂ ਉਹਨੂੰ ਚੰਗੀ ਤਰ੍ਹਾਂ ਜਾਣਦਾਗਾ, ਠੀਕ ਆ। ਉਹ ਇਹ ਤੇਰੇ ਵਰਗੇ ਬੰਦੇ ਨੂੰ ਨਾ ਸੁਣਦਾ ਉਹ, ਨਾ ਉਹ ਕੇਅਰ ਕਰਦਾ ਗਾ ਉਹ, ਤੇ ਇੰਨਾ ਭੋਲਾ ਬੰਦਾ ਗਾ ਉਹ, ਤੇ ਨਾ ਉਹ ਕਿਸੇ ਗੱਲ ਦਾ ਗੁੱਸਾ ਕਰਦਾ ਗਾ। ਉਹਦਾ ਆਪਣਾ ਦਿਮਾਗ ਇੰਨਾ ਕਿ ਉਹ ਮੈਨੂੰ ਜਿੰਨਾ time ਵੀ ਮੇਰੇ ਕੋਲ ਬੈਠਦਾ ਤੇ ਮੈਨੂੰ ਇੰਨੀਆਂ ਗੱਲਾਂ ਸਮਝਾਉਂਦਾ ਕਿ ਮੈਂ ਕਹਿੰਦਾ ਵੀ ਇਹ ਬੰਦਾ ਗਾਣੇ ਗਾਉਂਦਾ ਗਾ, ਵੀ ਦੇਖ ਲੈ ਵੀ ਅਹ ਕਿੰਨੀ ਲੋਕਾਂ 'ਚ ਉੱਠਦਾ ਬੈਠਦਾ, ਵੀ ਬੁਰੀਆਂ ਬੁਰੇ ਬੰਦਿਆਂ ਨਾਲ ਵੀ ਉੱਠਦਾ ਬੈਠਦਾ, ਪਰ ਬੰਦੇ ਦੀਆਂ ਗੱਲਾਂ ਕਿੰਨੀਆਂ ਚੰਗੀਆਂ, ਵੀ ਕਿੰਨਾ ਸਮਝਾਉਂਦਾ ਗਾ ਵੀ ਕਿਵੇਂ ਅੱਗੇ ਜਾਣਾ ਯਾਰ, ਕਿਹੜੀ ਚੀਜ਼ ਦਾ ਆਪਾਂ ਨੂੰ ਉਹ ਹੈਗਾ, ਕਿਹੜੀ ਚੀਜ਼ ਦਿਖਾਵਾ ਦਿਖ ਰਹੀ ਹੈ, ਇਹਦੇ ਪਿੱਛੇ ਨਹੀਂ ਲੱਗਣਾ, ਕਿੰਨਾ ਸਮਝਾਉਂਦਾ ਉਹ। ਤੂੰ ਤੈਨੂੰ ਪਤਾ ਹੀ ਨਹੀਂ ਹੈਗਾ ਗਾ। ਕਦੇ ਵੀ ਕਿਸੇ ਦੇ ਨਾਲ ਬੈਠ ਕੇ ਉਹਦੀਆਂ ਬੁਰੀਆਂ ਚੀਜ਼ਾਂ ਹੀ ਨਾ ਕੈਚ ਕਰੋ, ਉਹਦੀਆਂ ਚੰਗੀਆਂ ਚੀਜ਼ਾਂ ਜੋ ਤੁਹਾਨੂੰ ਦਿਖ ਰਿਹਾ ਹੈਗਾ, ਠੀਕ ਹੈ। ਤੂੰ ਹਰ ਇੱਕ ਨੂੰ ਰਿਪਲਾਈ ਕਰੀ ਜਾਂਦਾ, ਕੱਲ ਬੱਬੂ ਮਾਨ ਨੂੰ ਬੋਲੀ ਜਾ ਰਿਹਾ ਤਾ ਤੂੰ, ਠੀਕ ਹੈ। ਤੁਹਾਡੇ ਆਸਟ੍ਰੇਲੀਆ ਲੱਗ ਰਿਹਾ ਹੈਗਾ ਸ਼ੋਅ, ਤੂੰ ਉਹ ਕਰ ਲਈ। ਤੂੰ ਪਹਿਲੀ ਗੱਲ ਤਾਂ ਤੂੰ ਕਹਿੰਦਾ ਕਹਿੰਦਾ ਪੱਛਮੀ ਸੱਭਿਅਤਾ ਦੇ ਪਿੱਛੇ ਪਏ ਵੇ ਹੈਗੇ ਸਾਰੇ ਸਿੰਗਰ, ਉਹਨਾਂ ਨੂੰ ਕਰੇਜ਼ ਹੈਗਾ, ਕਹਿੰਦਾ ਇਹ ਨਹੀਂ ਕਰਨਾ ਚਾਹੀਦਾ, ਫਲਾਣਾ ਕਰਨਾ ਚਾਹੀਦਾ। ਵੀ ਜੇ ਤੈਨੂੰ ਬਾਹਰ ਦਾ ਕਰੇਜ਼, ਤੂੰ ਕਹਿੰਦਾ ਵੀ ਸਿੰਗਰਾਂ ਨੂੰ ਤਾਂ ਤੂੰ ਕਹਿ ਰਿਹਾ ਬਾਹਰ ਦਾ ਕਰੇਜ਼ ਹੈਗਾ, ਜਾਂ ਲੋਕ ਲੋਕ ਮੰਡੀਰ ਬਾਹਰ ਦਾ, ਕੁੜੀਆਂ ਮੁੰਡਿਆਂ ਨੂੰ ਗਲਤ ਬੋਲ ਰਿਹਾ ਤੂੰ, ਬਾਹਰ ਦਾ ਕਰੇਜ਼ ਹੈ। ਤੂੰ ਉੱਥੇ ਬੈਠਾ ਡੋਕੇ ਲੈ ਰਿਹਾ ਹੈਗਾ ਆਸਟ੍ਰੇਲੀਆ, ਮੈਂ ਅਮਰੀਕਾ ਬੈਠਾ, ਮੈਂ ਤੈਨੂੰ ਰਿਪਲਾਈ ਕਰ ਰਿਹਾ ਹੈਗਾ, ਠੀਕ ਆ। ਤੂੰ ਉੱਥੇ ਬੈਠਾ ਡੋਕੇ ਲੈ ਰਿਹਾ ਹੈਗਾ, ਦੱਸ ਮੈਨੂੰ। ਜੇ ਕੁਝ ਗੱਲਾਂ ਇੱਥੇ ਚੰਗੀਆਂ ਗੀਆਂ ਤਾਂ ਹੀ ਆਪਾਂ ਇੱਥੇ ਪੈਸੇ ਬਣਾਉਣ ਆਉਂਦੇ ਹੈਗੇ, ਤਾਂ ਹੀ ਜੇ ਕੋਈ ਆਪਾਂ ਨੂੰ ਕੱਪੜਾ ਵਧੀਆ ਲੱਗਦਾ ਤਾਂ ਹੀ ਪਾਉਂਦੇ ਹੈਗੇ, ਠੀਕ ਨੀ। ਪਰ ਤੂੰ ਹਰ ਇੱਕ ਨੂੰ ਆਪਣੇ ਹਿਸਾਬ ਨਾਲ ਥੋੜੀ ਕਹਿ ਸਕਦਾ ਵੀ ਮੇਰੇ ਹਿਸਾਬ ਨਾਲ ਜੀਓ, ਠੀਕ ਆ। ਤੂੰ ਸ਼ੈਰੀ ਨੂੰ ਬੋਲਦਾਗਾ ਗਲਤ, ਠੀਕ ਆ। ਤੋਂ ਉਹਦੇ ਵਿੱਚ ਮੈਨੂੰ ਇੱਕ ਗੱਲ ਦੱਸ, ਤੂੰ ਉਹ ਵੀਡੀਓ ਤੋਂ ਤੂੰ ਕਹਿਣਾਗਾ ਵੀ ਹਾਂ ਵੀ ਤਿੰਨ ਪੈਗ ਉਸਨੇ ਗਾਣਾ ਬਣਾਇਆਗਾ, ਠੀਕ ਹੈ, ਪੱਚੀ ਮਿਲੀਅਨ ਵਿਊ ਹੋ ਗਏ ਤੇ ਕਿੰਨੀ ਦੁਨੀਆ ਉਸ ਨੂੰ ਦੇਖ ਰਹੀ ਹੈ, ਮਨੋਰੰਜਨ ਵੀ ਕਰਨਾ ਕੋਈ ਹੋਏਗਾ, ਕੋਈ ਉਸਨੇ ਗੁਰੂ ਪੀਰ ਬਾਰੇ ਕੋਈ ਪੀਰ ਫਕੀਰ ਬਾਰੇ ਗਲਤ ਨਹੀਂ ਬੋਲਿਆ ਵਾ ਉਸਕੇ ਵਿੱਚ, ਠੀਕ ਆ। ਉਹ ਇੱਕ ਸਿਰਫ ਮਨੋਰੰਜਨ ਲਈ ਉਸਨੇ ਗਾਇਆਗਾ, ਠੀਕ ਹੈ। ਜਾਂ ਫਿਰ ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ ਪਾਈ ਸੀ ਕੌਰਵੀ ਬਾਰੇ, ਠੀਕ ਹੈ, ਉਹਨੇ ਬਾਜ ਬਾਰੇ ਗਲਤ ਬੋਲਿਆ ਸੀਗਾ। ਜਦ ਗੁਰੂਆਂ ਤੇ ਗੱਲ ਆਉਂਦੀ ਹੈ ਕਿ ਫੇਰ ਬੋਲਦਾ ਬੰਦਾ ਚੰਗਾ ਲੱਗਦਾ, ਜਦ ਕੋਈ ਕਿਸੇ ਤੇ ਵਾਰ ਕਰਦਾਗਾ ਜਾਂ ਧੀ ਭੈਣ ਤੇ ਕੋਈ ਵਾਰ ਕਰਦਾਗਾ, ਠੀਕ ਹੈ, ਉਹ ਤਾਂ ਸਿਰਫ ਇੱਕ ਨਾਰਮਲ ਗਾਣਾ ਗਾ ਰਿਹਾ ਹੈਗਾ, ਠੀਕ ਹੈ, ਤੇ ਉਹਦੇ ਵਿੱਚ ਤੂੰ ਮੈਸੇਜ ਨਹੀਂ ਦੇਖ ਰਿਹਾ ਹੈਗਾ, ਤੂੰ ਨੈਗੇਟਿਵ ਸੋਚ ਤੇਰੀ ਅੱਗੇ ਆ ਰਹੀ ਹੈਗੀ ਤੇਰੇ, ਉਹੀ ਤੂੰ ਉਹਨੂੰ ਪ੍ਰਮੋਟ ਆਪਣੀ, ਤੂੰ ਆਪਣੇ ਵੱਲ ਨਿਗਾਹ ਮਾਰ, ਤੂੰ ਜੋ ਤੂੰ ਪ੍ਰਮੋਟ ਕਰ ਰਿਹਾ ਤੇਰੀ ਇੰਨੀ ਵੀ ਔਕਾਤ ਨਹੀਂ ਤੂੰ ਉਹਨੂੰ ਗੱਲਾਂ ਨੂੰ ਕੈਸ਼ ਕਰ ਪਾਵੇਂ। ਤਿੰਨ ਪੈਗ ਗਾਣਾ, ਉਹਦੇ ਵਿੱਚ ਵੀਡੀਓ ਹੈਗੀ, ਪਹਿਲਾ ਪਹਿਲਾ ਪੁਆਇੰਟ, ਤਿੰਨ ਪੁਆਇੰਟ ਹੈਗੇ ਬਹੁਤ ਬੜੇ। ਪਹਿਲਾ ਪੁਆਇੰਟ ਉਹ ਹਸਾਣੇ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਠੀਕ ਆ, ਚਾਰ ਪੁਆਇੰਟ ਹੈ, ਹਸਾਣੇ ਦੀ ਕੋਸ਼ਿਸ਼ ਕਰ ਰਿਹਾ ਵੀਡੀਓ ਦੇ ਵਿੱਚ, ਜਿਸ ਤਰ੍ਹਾਂ ਕਿ ਉਹ ਹਸਮੁਖ ਸੁਭਾਅ ਦਾ ਹੈਗਾ, ਉਹਨੂੰ ਕੋਈ ਕੇਅਰ ਨਹੀਂ ਹੈਗੀ ਕਿਸੇ ਦੀ, ਠੀਕ ਹੈ, ਉਹ ਸਰੋਤਿਆਂ ਨੂੰ ਸਾਰਿਆਂ ਨੂੰ ਉਹ ਕਰਦਾਗਾ ਵੀ ਕੋਈ ਚੰਗਾ ਕੋਈ ਹੋਏਗਾ, ਠੀਕ ਆ, ਉਹਨੂੰ ਸਭ ਪਤਾਗਾ ਤੇਰੇ ਨਾਲੋਂ ਬਹੁਤ ਅੱਗੇ ਹੈਗੇ ਉਹ, ਠੀਕ ਆ। ਉਹ ਪਹਿਲੀ ਗੱਲ ਤਾਂ ਉਹਦੇ ਵਿੱਚ ਹਸਾਉਣ ਦੀ ਕੋਸ਼ਿਸ਼ ਕਰਦਾ ਵੀਡੀਓ ਦੇ ਵਿੱਚ, ਪੂਰੀ ਪੂਰਾ ਹਸਾਇਆ ਨਵਾਇਆ ਉਸਨੇ, ਪੱਚੀ ਮਿਲੀਅਨ ਵਿਊ ਹੋ ਗਏ, ਠੀਕ ਆ। ਦੂਜਾ ਨੰਬਰ ਉਹ ਪੈਸੇ ਖਡਾਉਂਦਾਗਾ ਉਹਦੇ ਵਿੱਚ, ਠੀਕ ਹੈ, ਵੀ ਫੁਕਰੀ ਚ ਆ ਕੇ ਬਾਅਦ ਚੋਂ ਪੈਸਾ ਖਰਾਬ ਵੀ ਨਹੀਂ ਕਰਦਾ ਤੇ ਉਹ ਪੈਸੇ ਨੂੰ ਇਕੱਠਾ ਵੀ ਕਰ ਲਿਆ ਜਾਂਦਾ, ਮਤਲਬ ਕਿ ਫਨ ਵੀ ਹੋ ਜਾਂਦਾ, ਮਤਲਬ ਕਿ ਇਹ ਮੈਸੇਜ ਵੀ ਦਿੰਦਾ ਵੀ ਆਪਣੇ ਪੈਸੇ ਨੂੰ ਐਵੇਂ ਹੀ ਖਰਾਬ ਵੀ ਨਾ ਕਰੋ ਫੁਕਰਬਾਜੀ ਚ ਆ ਕੇ, ਵੀ ਬਾਅਦ ਚ ਮੂੰਹ ਲਟਕਾ ਕੇ ਬੈਠੇ ਰਹੋ। ਦੂਆ ਨੰਬਰ ਉਹ ਗਾਣੇ ਦੇ ਵਿੱਚ ਜਦ ਚਾਰ ਪੈਗ ਬਣਦੇ ਆ ਨਾ, ਚਾਰ ਪੈਗ ਬਣਦੇ ਆ ਤੇ ਉਹ ਪੈਗ ਲਾਉਂਦੇ ਹੁੰਦੇ, ਪਰਮੀਸ਼ ਵਰਮਾ ਦਾ ਪੈਗ ਰੋਕ ਲੈਂਦੇ ਆ, ਉਹ ਪਰਮੀਸ਼ ਵਰਮਾ ਰੋਕ ਲੈਂਦਾ ਪੈਗ, ਉਹ ਚੀਜ਼ 'ਚ ਉਹ ਦਿਖਾਉਂਦੇ ਆ ਵੀ ਡਰਾਈਵ ਕਰਨੀ ਹੈਗੀ ਤਾਂ ਸਮਝਦਾਰੀ ਵਰਤੋ, ਮਨੋਰੰਜਨ ਵੀ ਜ਼ਰੂਰੀ ਹੈ, ਪਰ ਇੱਕ ਬੰਦਾ ਐ ਨਾ ਹੋ ਵੀ ਸਾਰੇ ਪਾਗਲ ਹੋ ਜਾਣ ਤੇ ਕੋਈ ਗਲਤੀ ਹੋ ਜਾਵੇ। ਉਹ ਚੀਜ਼ ਨੂੰ ਦੱਸ ਰਹੇ ਵੀ ਗਲਤੀ ਨੂੰ ਆਪਣੀ ਨੂੰ ਬਚਾ ਕੇ ਰੱਖੋ, ਕੋਈ ਕਿਸੇ ਵੀ ਤਰ੍ਹਾਂ ਕੀ ਗਲਤੀ ਨਾ ਹੋਵੇ, ਠੀਕ ਆ। ਉਹ ਦੱਸ ਰਹੇ ਵੀ ਡਰਾਈਵ ਕਰਨੀ ਹੈ ਵੀ ਇਸ ਕਰਕੇ ਮੈਂ ਪੈਗ ਨਹੀਂ ਲਾ ਰਿਹਾ। ਤੀਜਾ ਪੁਆਇੰਟ ਹੈਗਾ, ਠੀਕ ਆ, ਇੱਕ ਗਾਣੇ ਦੇ ਵਿੱਚ, ਠੀਕ ਆ। ਚੌਥਾ ਪੁਆਇੰਟ ਹੈਗਾ, ਤੈਨੂੰ ਸਭ ਤੂੰ ਦੇਖਦਾ ਹੀ ਹੋਣਾ ਵੀਡੀਓ, ਤੈਨੂੰ ਪਤਾ ਹੀ ਲੱਗਦਾ ਹੋਣਾ ਕਿ ਨਹੀਂ। ਉਹ ਚੌਥਾ ਪੁਆਇੰਟ ਕਿਹੜਾ ਸੀਗਾ ਯਾਰ? ਚੌਥਾ ਪੁਆਇੰਟ, ਹਾਂ, ਉਹ ਜਦ ਢਾਬੇ ਦੇ ਵਿੱਚ ਜਾਂਦੇ ਆ ਯਾਰ ਦੋਸਤ, ਪੈਗ ਲੱਗਿਆ ਹੁੰਦਾ ਤੇ ਉਹਨਾਂ ਨੂੰ ਰੋਟੀ ਪਿੱਛੇ ਇੱਕ ਬਹਿਸ ਵਸਾਈ ਹੋ ਜਾਂਦੀ, ਉਹ ਇੱਕ ਗਰੀਬ ਜਿਹਾ ਮੁੰਡਾ ਰੋਟੀ ਜਦ ਲੈ ਕੇ ਆਂਦਾਗਾ, ਦਿਖਾਇਆ ਵਾ ਢਾਬੇ ਦਾ ਜਿਹੜਾ ਵੇਟਰ ਹੁੰਦਾ, ਉਹਦੇ ਥੱਪੜ ਧੱਕਾ ਜਿਹਾ ਮਾਰਦਾ ਉਸਨੂੰ ਹੈ, ਫਿਰ ਸ਼ਹਿਰੀ ਆਣ ਕੇ ਉਹਦੇ ਥੱਪੜ ਮਾਰਦਾਗਾ ਮੁੰਡੇ ਦੇ ਆਪਣੇ ਦਾ, ਵੀ ਤੂੰ ਆਹ ਗਲਤ ਕਰ ਰਿਹਾ ਹੈਗਾ, ਵੀ ਇਸ ਨੂੰ ਵੀ ਇਹ ਗਰੀਬ ਬੰਦਾ ਗਾ, ਇਹਦੀ ਹੈਲਪ ਕਰਨੀ ਹੈਗੀ ਆਪਾਂ ਵੀ, ਜਿੰਨੀ ਮਰਜ਼ੀ ਤਾਂ ਨਸ਼ਾ ਕਰਾਵਾ ਪਰ ਕਿਸੇ ਤੇ ਨਜਾਇਜ਼ ਕਿਸੇ ਤੇ ਐਵੇਂ ਹੱਥ ਨਹੀਂ ਚੱਕਣਾ ਹੈਗਾ। ਇਹ ਚੀਜ਼ਾਂ ਚਾਰ ਪੁਆਇੰਟ ਤੁਹਾਨੂੰ ਇੱਕ ਵੀਡੀਓ 'ਚ ਦੇ ਕੇ ਗਿਆ, ਤੂੰ ਉਹ ਚੰਗੀਆਂ ਗੱਲਾਂ ਦਾ ਕੈਸ਼ ਨਹੀਂ ਕਰਦਾ ਹੈਗਾ, ਤੈਨੂੰ ਨੈਗੇਟਿਵ ਸੋਚ ਤੂੰ ਤੈਨੂੰ ਦਿਖੀ ਜਾਂਦੀ ਹੈ, ਤੇਰੀ ਆਪਣੀ ਚੀਜ਼ ਅੱਗੇ ਆਈ ਜਾਂਦੀ। ਹਰ ਇੱਕ ਬੰਦੇ 'ਚ ਸਾਰਿਆਂ 'ਚ ਇੱਕੋ ਜਿਹੇ ਗੁਣ ਹੈਗੇ ਸਾਰਿਆਂ 'ਚ।
ਬਸ ਫ- ਫਰਕ ਸਿਰਫ ਇੰਨਾ ਵੀ ਉਹ ਆਪਣੇ ਚੰਗੇ ਗੁਣ ਅੱਗੇ ਰੱਖਦਾ ਜਾਂ ਮਾੜੇ ਗੁਣ ਅੱਗੇ ਰੱਖਦਾ ਆਪਣੀ ਜ਼ਿੰਦਗੀ ਲਈ। ਤੂੰ ਤੇਰੀ ਤੂੰ ਕਿਆ ਕਾ ਮਿਸਯੂਜ਼ ਕਰ ਰਿਹਾ ਹੈਗਾ? ਤੂੰ ਅਹ, ਚੰਗੀ ਚੀਜ਼ਾਂ ਸਿੱਖ ਕੇ ਉਹਨਾਂ ਨੂੰ ਉਹ ਮਤਲਬ ਕਿ ਦੂਏ ਦੇ ਮੋਢੇ ਤੇ ਰੱਖ ਕੇ ਅਹ, ਤੂੰ ਗੋਲੀ ਚਲਾ ਰਿਹਾ ਹੈਗਾ, ਠੀਕ ਆ? ਤੂੰ ਚੰਗੀਆਂ ਚੀਜ਼ਾਂ ਸਿੱਖ ਕੇ ਤੇ ਉਹ ਨੂੰ ਤੂੰ ਮਿਸਯੂਜ਼ ਕਰ ਰਿਹਾ। ਤੂੰ ਉਹਨਾਂ ਤੇ ਆਪਣੇ ਵਾਸਤੇ ਕੁਝ ਨਹੀਂ ਸਿੱਖਿਆ, ਤੂੰ ਲੋਕਾਂ ਨੂੰ ਬੋਲਣੇ ਨੂੰ ਬੋਲ ਰਿਹਾ ਹੈਗਾ, ਠੀਕ ਆ? ਤੂੰ ਇਹ ਨਹੀਂ ਕਹਿ ਰਿਹਾ ਹੈਗਾ ਵੀ ਹਾਂ ਤੂੰ। ਦੂਆ ਨੰਬਰ, ਸਭ ਤੋਂ ਬੜੀ ਗੱਲ ਜਿਸ ਕਰਕੇ ਮੈਂ ਤੈਨੂੰ ਆਹ ਰਿਪਲਾਈ ਕਰ ਰਿਹਾ ਹੈਗਾ, ਠੀਕ ਆ? ਤੂੰ ਸੰਤਾਂ ਬਾਰੇ, ਤੂੰ ਚੁਰਾਸੀ ਕੇ ਵਿੱਚ ਇੰਨੇ ਸਿੱਖ ਸ਼ਹੀਦ ਹੋਏ ਆ, ਠੀਕ ਆ? ਤੂੰ ਸਾਰਿਆਂ ਨੂੰ ਕਿਆ ਬੋਲ ਰਿਹਾ ਬਾਈ? ਤੂੰ ਕਹਿ ਤੂੰ ਆਪਣੀ ਵੀਡੀਓ 'ਚ ਕਿਹਾਗਾ, ਕਹਿੰਦਾ ਕੱਲੇ ਏ ਕੇ ਸੰਤਾਲੀ ਨਾਲ ਆਜ਼ਾਦੀ ਨਹੀਂ ਆਣੀ, ਏ ਕੇ ਸੰਤਾਲੀ ਨਾਲ ਖਾਲਿਸਤਾਨ ਨਹੀਂ ਬਣਨਾ ਹੈਗਾ, ਠੀਕ ਆ? ਤੂੰ ਕਹਿ ਰਿਹਾ ਹੈਗਾ ਵੀ ਖਾਲਿਸਤਾਨ ਨਹੀਂ ਬਣਨਾ ਕਿਉਂਕਿ ਦਿਮਾਗ ਹੋਣਾ ਚਾਹੀਦਾਗਾ। ਕਹਿੰਦਾ ਕੱਲੀਆਂ ਏ ਕੇ ਸੰਤਾਲੀ ਚੱਕੀ ਫਿਰੀ ਉਹਨਾਂ ਕੁਝ ਨਹੀਂ ਬਣਨਾ। ਤੇਰਾ ਕਿਆ ਮਤਲਬ ਹੈ ਬਾਈ? ਤੇਰਾ ਇਸ਼ਾਰਾ ਕਿਆ ਹੈਗਾ? ਭਿੰਡਰਾਂ ਵਾਲੇ ਸੰਤਾਂ ਕੋਲ ਦਿਮਾਗ ਨਹੀਂ ਤਾਂ? ਬ੍ਰਹਮ ਗਿਆਨੀ ਹਜੇ ਸੰਤ ਹੋਏ ਆ, ਉਹਨਾਂ ਕੋਲ ਦਿਮਾਗ ਨਹੀਂ ਤਾਂ? ਸੁਖਦੇਵ ਸਿੰਘ ਬੱਬਰ ਚੌਦਾਂ ਸਾਲ ਸੇਵਾ ਕਰੀ, ਉਹਨਾਂ ਦੇ ਕੋਲ ਦਿਮਾਗ ਨਹੀਂ ਤਾਂ? ਹੋਰ ਇੰਨੇ ਸਿੰਘ ਸਿੰਘੇ ਜਿਹੜੇ ਇਹਦੇ ਟੱਬਰਾਂ ਦੇ ਟੱਬਰ ਸ਼ਹੀਦ ਹੋ ਗਏ, ਉਹਨਾਂ ਕੋਲ ਦਿਮਾਗ ਨਹੀਂ ਤਾਂ? ਤੇਰੇ ਕੋਲੇ ਦਿਮਾਗ ਹੈਗਾ? ਇਹ ਗੱਲ ਹੁਣ ਤੱਕ ਕਿਸੇ ਨੇ ਸੋਚੀ ਨਹੀਂ ਹੈਗੀ। ਐਡੀ ਐਡਾ ਬੜਾ ਸੰਘਰਸ਼ ਚੱਲਿਆ, ਐਡਾ ਬੜਾ ਧਰਮ ਯੁੱਧ ਮੋਰਚਾ ਲੱਗਿਆ, ਤੈਨੂੰ ਕੀ ਲੱਗਦਾ ਤੇਰੇ ਕੋਲੇ ਦਿਮਾਗ ਹੈ? ਉਹ ਬ- ਯਾਨੀ ਕਿ ਕੱਲੀਆਂ ਗੱਲਾਂ ਗਲੇ ਉਹ ਕਰ ਰਹੇ ਤੇ ਸਿਰਫ ਦਿਮਾਗ ਨਹੀਂ ਦਾ ਉਹਨਾਂ ਦੇ ਕੋਲ ਹੈ। ਤੂੰ ਕਿਹੜੀਆਂ ਗੱਲਾਂ ਕਰ ਰਿਹਾ ਹੈਗਾ? ਤੈਨੂੰ ਬੋਲਣੇ ਦੇ ਪਹਿਲਾਂ ਪਤਾ ਹੋਣਾ ਚਾਹੀਦਾ ਤੂੰ ਗੱਲ ਕਿਆ ਕਰ ਰਿਹਾ ਹੈਗਾ, ਠੀਕ ਆ? ਨੌਲੇਜ ਜੇ ਤੂੰ ਤੇਰੇ ਕੋਲ ਹੈਗੀ ਆ ਤਾਂ ਉਹਨੂੰ ਮਿਸਯੂਜ਼ ਨਾ ਕਰ, ਉਹ ਲੋਕਾਂ ਨੂੰ ਗ- ਗਲਤ ਗਾਈਡ ਨਾ ਕਰ। ਤੇਰੇ ਵਰਗੇ ਲੋਕਾਂ ਕਰਕੇ ਅੱਜ ਧਰਮ ਪੁੱਠੇ ਪਾਸੇ ਨੂੰ ਜਾਣ ਲੱਗ ਗਿਆ। ਚੰਗੀਆਂ ਚੀਜ਼ਾਂ, ਜੇ ਤੇਰੇ 'ਚ ਚੰਗੇ ਗੁਣ ਹੈ, ਤੂੰ ਚੰਗੇ ਅੱਗੇ ਰੱਖ ਯਾਰ। ਤਾਂ ਜੇ ਤੂੰ ਕਿਸੇ ਨੂੰ ਸੇ- ਸੇਧ ਦੇਣਾ ਚਾਹੁੰਦਾ, ਤੂੰ ਗਾਲਾਂ ਕੱਢ ਦਾਂਗਾ। ਇੱਕ ਤੈਨੂੰ ਹੋਰ ਗੱਲ ਕਹਿਣੀ ਹੈਗੀ ਵਿੱਚ, ਤੂੰ ਕਹਿੰਦਾ ਮੈਂ ਗੁਰਦੁਆਰੇ ਵਿੱਚ ਮੈਂ ਗਿਆ ਸੀਗਾ, ਉੱਥੇ ਇੱਕ ਕਥਾਵਾਚਕ ਆਇਆ ਸੀਗਾ ਤੇ ਉਹ ਮੈਨੂੰ ਸਮਝਾਉਣ ਲੱਗ ਗਿਆ ਫੇਸਬੁੱਕ ਤਾਂ ਅੱਜ ਬਣੀ ਹੈਗੀ, ਗੋਰਿਆਂ ਕੀ ਕਾਢਾਂ ਹੈ, ਟਵਿੱਟਰ ਅੱਜ ਬਣਿਆਗਾ। ਤੂੰ ਉਹਨਾਂ ਨੂੰ ਸੰਤਾਂ ਅਹ ਜਿਹੜਾ ਉੱਥੇ ਅਹ, ਅਹ, ਪ੍ਰਚਾਰ ਕਰਨਾ ਹੈ ਧਰਮ ਦਾ, ਠੀਕ ਹੈ, ਉਹ ਕਥਾਵਾਚਕ ਨੂੰ ਤੂੰ ਰਿਪਲਾਈ ਕਰ ਰਿਹਾਗਾ। ਤੂੰ ਕਿਆ ਕਹਿ- ਕਹਿਣਾ ਚਾਹ ਰਿਹਾਗਾ ਵੀ ਮੈਂ ਸ- ਤੂੰ ਅਹ, ਲੋਕਾਂ ਨੂੰ ਸੇਧ ਦੇ ਰਿਹਾ ਵੀ ਸਾਰੇ ਕਥਾਵਾਚਕਾਂ ਨੂੰ ਫੜ ਫੜ ਕੇ ਉਹਨਾਂ ਕੇ ਰਿਪਲਾਈ ਕਰੋ ਹੈ? ਤੇਰੀ ਇੰਨੀ ਔਕਾਤ ਹੈ, ਤੂੰ ਇੱਕ ਕਥਾਵਾਚਕ ਜਿਹੜਾ ਗੁਰਦੁਆਰਾ ਸਾਹਿਬ ਵਿੱਚ ਆਣ ਕੇ ਕਥਾ ਕਰ ਰਿਹਾ, ਤੂੰ ਉਹਦੇ ਰਿਪਲਾਈ ਕਰੇਗਾ? ਤੂੰ ਉਹਨੂੰ ਅ, ਸਿਖਾ ਸਿਖਾ ਰਿਹਾਗਾ, ਤੂੰ ਆ ਬੜੇ ਮਾਣ ਗਿਆ ਲੋਕਾਂ ਦੇ ਵਿੱਚ ਉਹਦਾ ਤਮਾਸ਼ਾ ਬਣਾ ਰਿਹਾ ਵੀ ਮੈਂ ਉਹਨੂੰ ਐਂ ਕਿਹਾ, ਮੈਂ ਸ- ਸੰਤਾਂ ਨੂੰ ਐਂ ਬੋਲਿਆ, ਜਿਹੜੇ ਵੀ ਉੱਥੇ ਆਏ ਤੇ ਮੈਨੂੰ ਨਹੀਂ ਪਤਾ ਕੌਣ ਤੇ, ਠੀਕ ਆ? ਪਰ ਕਦੇ ਵੀ ਕੋਈ ਸਿਆਣਾ ਗੱਲ ਸਮਝਾਇਆ ਕਰਦਾ, ਸਮਝਿਆ ਕਰਦੇ, ਕਿਉਂਕਿ ਜੋ ਤੂੰ ਅੱਜ ਹੈਗਾ ਜ- ਜਿਹੜੀ ਸਟੇਜ ਤੇ ਉਹ ਸੰਤ ਹੈਗੇ ਜਾਂ ਜਿਹੜੇ ਮਹਾਂਪੁਰਖ ਜਿਹੜੇ ਕਥਾਵਾਚਕ ਹੈਗੇ, ਜਿਹੜੀ ਸਟੇਜ ਤੇ ਉਹ ਅੱਜ ਹੈਗੇ, ਉਹ ਤੈਨੂੰ ਅੱਜ ਦੇ ਪੰਜਾਹ ਸਾਲ ਬਾਅਦ ਜੇ ਤੂੰ ਪੂਰੀ ਧਿਆਨ ਗੱਲ ਅ, ਰੱਬ ਕਨੀ ਧਿਆਨ ਦੇਂਗਾ ਤਾਂ ਤੂੰ ਉਸ ਸਟੇਜ ਤੱਕ ਪਹੁੰਚ ਸਕਦਾ ਹੈਗਾ। ਕਦੇ ਵੀ ਕਿਸੇ ਦੀ ਸਿਆਣੇ ਦੀ ਗੱਲ ਨੂੰ ਅਮ, ਸੁ- ਸੁਣਨੇ ਤੇ ਰ- ਬੋਲਣੇ ਤੇ ਪਹਿਲਾਂ ਸੌ ਵਾਰ ਤੋਲਣਾ ਚਾਹੀਦਾ, ਕਿਉਂਕਿ ਆਪਣੀ ਔਕਾਤ ਨਹੀਂ ਹੁੰਦੀ ਇੰਨੀ, ਜੇ ਕੋਈ ਸਿਆਣਾ ਬ- ਕੋਈ ਐਡਾ ਅਮ, ਗਿਆਨੀ ਬੰਦਾ ਕੋਈ ਬੋਲਦਾ ਹੋਵੇ। ਤੀਜੀ ਗੱਲ ਤੇਰੀ ਇੱਕ ਹੋਰ ਬੁਰੀ ਲੱਗੀ ਮੈਨੂੰ।
ਜਦ ਤੈਨੂੰ ਤੇਰੇ ਉਹਦੇ ਵਿੱਚ ਬੱਬੂ ਮਾਨ ਵਾਲੀ ਤੂੰ ਬੋਲ ਰਿਹਾ ਸੀਗਾ, ਉਹਦੇ ਵਿੱਚ ਤੈਨੂੰ ਇੱਕ ਗੁਰਸਿੱਖ ਨੇ ਕਮੈਂਟ ਕਰਿਆ ਤਾ ਵੀ ਬਾਈ ਇਸ ਤਰ੍ਹਾਂ ਗਲਤ ਨਾ ਬੋਲ ਧੀਆਂ ਭੈਣਾਂ ਨੂੰ। ਉਹਨੇ ਤੈਨੂੰ ਦੱਸ ਕਿਆ ਗਲਤ ਬੋਲਦੇ ਤਾ, ਤੂੰ ਉਸ ਨੂੰ ਕਿਆ ਬੋਲਿਆਗਾ? ਉਹ ਬੰਦਾ ਗੁਰਸਿੱਖ, ਤੂੰ ਗੁਰਸਿੱਖ ਨੂੰ ਕਿਆ ਰਿਪਲਾਈ ਕਰ ਰਿਹਾ? ਕਹਿੰਦਾ ਤੇਰੀ ਭੈਣ ਤੇਰੀ ਭੈਣ ਦੀ ਬਾਂਹ ਨਾ ਫੜ ਲਵੇ ਬੱਬੂ ਮਾਨ, ਚੌਥਾ ਪੈਗ ਲਾ ਕੇ ਬਾਂਹ ਨਾ ਫੜ ਲਵੇ ਬੱਬੂ ਮਾਨ ਤੇਰੀ ਭੈਣ ਦਾ। ਤੂੰ ਗੁਰਸਿੱਖ ਨੂੰ ਐਂ ਬੋਲ ਰਿਹਾ ਹੈਗਾ। ਤੂੰ ਉਸ ਬੰਦੇ ਨੇ ਤੈਨੂੰ ਮਾੜਾ ਜਿਹਾ ਕੋਈ ਇੱਕ ਟੋਕਿਆ ਕਿਆ, ਤੂੰ ਉਸ ਨੂੰ ਇੰਨਾ ਗਲਤ ਬੋਲੇਗਾ, ਧੀਆਂ ਭੈਣਾਂ ਨੂੰ ਇੰਨਾ ਗਲਤ ਬੋਲੇਗਾ? ਤੂੰ ਉਹਨੂੰ ਕਹਿੰਦਾ ਤੇਰੀ ਭੈਣ ਕਿਤੇ ਮੋਟਰਸਾਈਕਲ ਦੇ ਪਿੱਛੇ ਬੈਠ ਕੇ ਨਾ ਚਲੀ ਜਾਵੇ ਘਰ ਤੋਂ ਪਿੱਛੇ ਤੋਂ, ਇਤਨਾ ਪਤਾ ਕਿਆ ਬੋਲਿਆ ਹਨਾ। ਮਤਲਬ ਕਿ ਤੂੰ ਇੰਨੀਆਂ ਗਲਤ ਚੀਜ਼ਾਂ ਨੂੰ ਬੋਲ ਰਿਹਾ, ਯੂਥ ਤੈਨੂੰ ਸੁਣ ਰਿਹਾਗਾ, ਠੀਕ ਹੈ। ਤੂੰ ਕਹਿੰਦਾ ਉਹ ਤਾਂ ਪੈਗਾਂ ਦੀਆਂ ਗੱਲ ਕਰ ਰਿਹਾ, ਤੂੰ ਤਾਂ ਧੀਆਂ ਭੈਣਾਂ ਨੂੰ ਵੀ ਗਲਤ ਬੋਲੀ ਜਾ ਰਿਹਾਗਾ ਵੀ ਹਾਂ ਉਹ ਫਲਾਣਾ ਗਾ, ਕੁੜੀਆਂ ਨੂੰ ਗਲਤ ਬੋਲ ਰਿਹਾ। ਤੂੰ ਕਹਿੰਦਾ ਵੀ ਕੁੜੀਆਂ ਨੂੰ ਪਤਾ ਹੀ ਨਹੀਂ ਹੈਗਾ, ਆਸ਼ਕੀ ਕਰ ਰਹੀਆਂ ਉਹ, ਕਹਿੰਦਾ ਦਿਨ ਰਾਤ ਐ ਨਹੀਂ ਫਲਾਣਾ ਢਿਮਕਾ। ਸਭ ਦਾ ਆਪਣਾ ਆਪਣਾ ਦਿਮਾਗ ਹੈ। ਤੂੰ ਚੰਗੀ ਚੀਜ਼ ਨੂੰ ਅੱਗੇ ਕਰ, ਜੇ ਤੂੰ ਗਾਲਾਂ ਕੱਢੂੰਗਾ ਕੁੜੀਆਂ ਨੂੰ, ਇੰਨਾ ਗਲਤ ਬੋਲੂੰਗਾ, ਇਹ ਤੇ ਵੀ ਤਾਂ ਲੋਕਾਂ ਨੂੰ ਉਹ ਹੋ ਰਹੀ ਹੈ ਜਿੰਨੇ ਤੈਨੂੰ ਸੁਣ ਰਹੇ ਹੈਗੇ ਵੀ ਉਹਨਾਂ ਦੇ ਮਨ ਤੇ ਵੀ ਤਾਂ ਅਸਰ ਹੋ ਰਿਹਾ। ਜੇ ਬੁਰਾ ਬੋਲੇ ਤੇ ਕੋਈ ਸੁਣੇ ਤੇ ਕੰਨਾਂ 'ਚ ਪਏ ਤੇ ਤਾਂ ਆਪਣੀ ਆਤਮਾ ਗੰਦੀ ਹੁੰਦੀ ਹੈ। ਤੂੰ ਜੋ ਬੋਲ ਰਿਹਾ ਉਹ ਤੇ ਨਹੀਂ ਹੁੰਦੀ ਹੈਗੀ। ਉਹ ਗੁਰਸਿੱਖ ਨੇ ਤੈਨੂੰ ਕੁਛ ਨਹੀਂ ਬੋਲਿਆ, ਤੂੰ ਉਹਦੀ ਭੈਣ ਨੂੰ ਗਲਤ ਕਿਸ ਤਰ੍ਹਾਂ ਬੋਲ ਗਿਆ ਬਾਈ, ਦੱਸ, ਠੀਕ ਆ। ਤੂੰ ਜਿਹੜਾ ਮਾਰਦਾ ਬਕਵਾਸ, ਜੇ ਤੂੰ ਫੇਮਸ ਹੋਣਾ ਚਾਹਨਾਗਾ, ਠੀਕ ਆ, ਜੇ ਫੇਮਸ ਹੋਣਾ ਚਾਹਨਾ ਚੰਗੀਆਂ ਗੱਲਾਂ ਕਰ। ਤੂੰ ਕਹਿੰਦਾ ਮੈਂ ਆਰਟੀਕਲ ਲਿਖੇ ਫਲਾਣਾ, ਤੇਰਾ ਮਨ ਤਾਂ ਅੱਜ ਤੱਕ ਸ਼ੁੱਧ ਨਹੀਂ ਹੋਇਆ, ਤੂੰ ਕਿਸੇ ਨੂੰ ਗਲਤ ਬੋਲ ਰਿਹਾਗਾ, ਉਹ ਵੀ ਉਸ ਬੰਦੇ ਨੂੰ ਜਿਹੜੇ ਨੇ ਕਦੇ ਧਰਮ ਤੇ ਵਾਰ ਨਹੀਂ ਕਰਿਆ। ਇੱਕ ਗੁਰਸਿੱਖ ਤੈਨੂੰ ਬੋਲ ਰਿਹਾ, ਕਥਾਵਾਚਕਾਂ ਨੂੰ ਤੂੰ ਰਿਪਲਾਈ ਕਰ ਰਿਹਾ, ਤੂੰ ਐਡਾ ਕਿੱਡਾ ਕਿ ਗਿਆਨੀ ਹੈਗਾ? ਜੇ ਤੈਨੂੰ ਐਡਾ ਹੰਕਾਰ ਆ, ਤੂੰ ਕਹਿੰਦਾ ਮੈਂ ਫਲਾਣੇ ਕਾਲਜ 'ਚ ਪ੍ਰਧਾਨ ਤਾਂ ਫਲਾਣੇ 'ਚ, ਮੈਂ ਅੱਜ ਤੱਕ ਜਿੰਦਰ ਸਨੇਟਾ ਕਿਤੇ ਪੁੱਛ ਲਈ ਜਾ ਕੇ ਮੋਹਾਲੀ ਜ਼ਿਲ੍ਹੇ 'ਚ, ਅੱਜ ਤੱਕ ਮੈਂ ਕਿਸੇ ਕਾਲਜ 'ਚ ਨਹੀਂ ਪੜ੍ਹਿਆ, ਪਰ ਦੋ ਹਜ਼ਾਰ ਬਾਰਾਂ ਵਿੱਚ ਇਹ ਵੀ ਜਾ ਕੇ ਪੁੱਛ ਲਈ, ਤੇਰਾਂ ਕਾਲਜਾਂ 'ਚ ਤੇਰਾਂ ਕਾਲਜਾਂ 'ਚ ਮੈਂ ਪ੍ਰਧਾਨ ਲਾਏ ਆ, ਤੇਰਾਂ ਕਾਲਜਾਂ 'ਚ ਇੱਕੇ ਸਾਲ 'ਚ ਮੈਂ ਪ੍ਰਧਾਨ ਲਾਇਆ। ਯੂਨੀਵਰਸਿਟੀ 'ਚ ਮੇਰਾ ਯਾਰ ਤਾਂ ਮੁਸਤਾਕ ਮਰ ਗਿਆ, ਗੋਲੀ ਵੱਜਣ ਗੋਲੀ ਵੱਜੀ ਸੀਗੀ ਉਹਦੇ, ਠੀਕ ਆ। ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਉਹ ਸੀਗਾ, ਠੀਕ ਆ। ਮਤਲਬ ਕਿ ਗੱਲ ਐ ਆ ਜਾਂਦੀ ਹੈ ਕਿ ਵੀ ਜੋ ਹੈਗਾਗਾ ਆਪਣੇ ਆਪਣੀ ਫੇਮਸ ਹੋਣੇ ਨੂੰ ਆਪਣੀਆਂ ਚੀਜ਼ਾਂ ਤੂੰ ਬੋਲ ਰਿਹਾਗਾ ਐ ਮੈਂ ਪ੍ਰਧਾਨ ਆ, ਤੂੰ ਕਿੱਡਾ ਕੁ ਬਦਮਾਸ਼ ਹੈ ਯਾਰ ਦਾ, ਕਿੱਡਾ ਕੁ ਬਦਮਾਸ਼ ਆ ਤੂੰ। ਜੇ ਤੂੰ ਐਡੀ ਉਹ ਗੱਲ ਹੈ ਕਿ ਤੂੰ ਆਸਟ੍ਰੇਲੀਆ ਦਾ ਟਾਈਮ ਪਾ, ਮੈਂ ਅਮਰੀਕਾ ਬੈਠਾਂਗਾ, ਮੈਂ ਵੀ ਨਹੀਂ ਆਉਂਗਾ, ਆਸਟ੍ਰੇਲੀਆ ਟਾਈਮ ਪਾ, ਕੈਨੇਡਾ ਦਾ ਟਾਈਮ ਪਾ, ਇੰਡੀਆ ਦਾ ਟਾਈਮ ਪਾ, ਕਿਸੇ ਵੀ ਸਟੇਟ ਦਾ ਟਾਈਮ ਪਾ, ਮੈਂ ਤੈਨੂੰ ਚੌਵੀ ਘੰਟੇ 'ਚ ਜਵਾਬ ਦੇ ਦੂੰਗਾ। ਜਿਹੜਾ ਤੂੰ ਮਾਰਦਾ ਬਕਵਾਸ, ਸਿੰਗਰਾਂ ਕੋਲ ਇੰਨਾ ਟਾਈਮ ਨਹੀਂ ਹੈਗਾ, ਇਗਨੋਰ ਕਰਦੇ ਆ, ਤਾਂ ਬੁਲਸ਼ਿਟ ਹੈਗੀ, ਉਹ ਇਹ ਦਿਨ ਰਾਤ ਇਹ ਦੇਖਦੇ ਹੈਗੇ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ, ਠੀਕ ਆ। ਤੇਰੀਆਂ ਗੱਲਾਂ ਪੱਚੀ ਪਰਸੈਂਟ ਵਿੱਚ ਸਹੀ ਤੀਆਂ ਜਿਹੜੀਆਂ, ਉਹ ਮੈਂ ਤੈਨੂੰ ਦੱਸਤਾ ਵੀ ਤੂੰ ਜਿਹੜਾ ਵਿਚਾਰ ਚੰਗੇ ਲੈ ਕੇ ਉਹਨਾਂ ਨੂੰ ਮਾੜਾ ਉਹ ਕਰ ਰਿਹਾਗਾ, ਅੱਗੇ ਲੋਕਾਂ ਅੱਗੇ ਮਾੜਾ ਰੱਖ ਰਿਹਾ, ਇਹ ਗਲਤ ਗੱਲ ਹੈਗੀ, ਠੀਕ ਆ। ਇਸ ਕਰਕੇ ਥੋੜਾ ਜਿਹਾ ਜ਼ਬਾਨ ਤੇ ਕਾਬੂ ਪਾ, ਮਨ ਨੂੰ ਸ਼ੁੱਧ ਕਰ, ਫੇਰ ਦੂਏ ਬਾਰੇ ਸੋਚ, ਠੀਕ ਆ। ਜੋ ਤੇਰੇ ਹਿਸਾਬ ਨਾਲ ਦੁਨੀਆ ਨਹੀਂ ਚੱਲਣੀ ਹੈਗੀ, ਜੇ ਤੂੰ ਚੰਗੀ ਚੀਜ਼ ਦੱਸੂਗਾ ਤਾਂ ਤੇਰੇ, ਕਿਉਂਕਿ ਜੇ ਤੂੰ ਨੈਗੇਟਿਵ ਦਈ ਤੇਰੀ ਗੱਲਾਂ ਨੂੰ ਕਿਸ ਨੇ ਕੈਚ ਕਰਨਾ? ਜਿਹੜਾ ਕੈਚ ਕਰੂਗਾ ਉਹ ਤੇਰੀ ਨੈਗੇਟਿਵ ਗੱਲਾਂ ਕਰੂਗਾ, ਇਹ ਗੱਲਾਂ ਕੈਚ ਕਰੂਗਾ ਵੀ ਕੁੜੀਆਂ ਗਲਤ ਹੈਗੀਆਂ, ਕੁੜੀਆਂ ਤੇਰੀ ਭੈਣ ਪਿੱਛੇ ਬੈਠ ਕੇ ਨਾ ਕੋਈ ਮੋਟਰਸਾਈਕਲ ਚਲੀ ਜਾਵੇ, ਤੇਰੀ ਭੈਣ ਦੀ ਕੋਈ ਬਾਂਹ ਨਾ ਫੜ ਲਵੇ, ਚੌਥਾ ਪੈਗ ਲਾ ਫਲਾਣਾ ਢਿਮਕਾ। ਤੂੰ ਗੁਰਸਿੱਖ ਨੂੰ ਐਂ ਬੋਲ ਰਿਹਾ, ਕਥਾਵਾਚਕਾਂ ਨੂੰ ਰਿਪਲਾਈ ਕਰ ਰਿਹਾ, ਤੂੰ ਸੰਤਾਂ ਬਾਰੇ ਐਂ ਬੋਲ ਰਿਹਾਗਾ ਵੀ ਹਾਂ ਚੁਰਾਸੀ ਚ ਉਹ ਉਹ ਤਾਂ ਬੇਦਿਮਾਗ ਤੇ ਵੀ ਉਹ ਗੰਨਾ ਚੱਕੀ ਫਿਰਦੇ ਤੇ ਇੱਕ ਸੰਤਾਲੀ ਨਾਲ ਆਜ਼ਾਦੀ ਨਹੀਂ ਆਣੀ, ਦਿਮਾਗ ਵੀ ਚਾਹੀਦਾ। ਤੇਰਾ ਮਤਲਬ ਕਿ ਐਡਾ ਧਰਮ ਯੁੱਧ ਮੋਰਚਾ ਲੱਗਿਆ ਤਾਂ ਦਿਮਾਗ ਤੇ ਵੀ ਨਹੀਂ ਲੱਗਿਆ।
ਬੁਲਸ਼ਿਟ ਕਰਦਾ ਤੂੰ, ਤੈਨੂੰ ਪਤਾ ਡੰਗਰ ਨੂੰ ਕਾਸੀ ਹੈ ਨਹੀਂ। ਤੂੰ ਧਾਰਾਂ ਲੈ ਰਿਹਾ ਆਸਟ੍ਰੇਲੀਆ ਬੈਠਾ, ਲੰਘ ਜਾ ਜੇ ਤੈਨੂੰ ਪੱਛਮੀ ਸੱਭਿਅਤਾ ਤੇ ਇੰਨੀ ਪ੍ਰੋਬਲਮ ਹੈ।